ਵੀ ਇਲਜ਼ਾਮ ਸਾਹਮਣੇ ਆਇਆ ਹੁੰਦਾ ਉਸ ਰਿਪੋਰਟ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹਨਾਂ ਦੀ ਬਤੌਰ ਹੈੱਡ ਗ੍ਰੰਥੀ, ਬਤੌਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਬਤੌਰ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਨਿਯੁਕਤੀ ਹੋ ਹੀ ਨਹੀਂ ਸੀ ਸਕਦੀ, ਕਿਉਂਕਿ ਜਦੋਂ ਵੀ ਕੋਈ ਪ੍ਰਮੋਸ਼ਨ ਹੁੰਦੀ ਹੈ ਇੱਕ ਤਰ੍ਹਾਂ ਨਾਲ, ਤਾਂ ਪਿਛਲੀ ਫਾਈਲ ਵਿਚਾਰੀ ਜਾਂਦੀ ਹੈ ਵੀ ਕੋਈ ਇਲਜ਼ਾਮ ਤਾਂ ਨਹੀਂ ਉਹਨਾਂ ਤੇ ਲੱਗਾ। ਸੋ ਇਹਦਾ ਮਤਲਬ ਸ਼੍ਰੋਮਣੀ ਕਮੇਟੀ ਇੱਕ ਤਰੀਕੇ ਨਾਲ ਐਦਾਂ ਅਸਿੱਧੇ ਰੂਪ 'ਚ ਵੀ ਕਲੀਨ ਚਿੱਟ ਦੇ ਚੁੱਕੀ ਹੈ, ਜੇ ਉਹਨਾਂ ਤੇ ਕੋਈ ਇਲਜ਼ਾਮ ਹੁੰਦਾ ਤਾਂ ਉਹਨਾਂ ਦੀ ਤਰੱਕੀ ਹੋਣੀ ਨਹੀਂ ਸੀ। ਸੋ ਉਸ ਤੋਂ ਬਾਅਦ ਹੁਣ ਇਹ ਦੇਖੀਏ ਵੀ ਹੁੰਦਾ ਕੀ ਹੈ। ਦੋ ਦਸੰਬਰ ਤੋਂ ਬਾਅਦ ਇਸ ਰਿਪੋਰਟ ਦੇ ਮੁਤਾਬਕ ਜਿਹੜੀ ਇੰਟਰਸਟਿੰਗਲੀ ਗੱਲ ਹੈਗੀ ਆ ਕਿ ਮਾਲਵੇ ਦੇ ਇੱਕ ਅਕਾਲੀ ਆਗੂ ਦੇ ਹੱਥੇ ਗੁਰਪ੍ਰੀਤ ਸਿੰਘ ਚੜ੍ਹਦਾ ਹੈ, ਜਿਹਦਾ ਜ਼ਿਕਰ ਵਾਰ-ਵਾਰ ਸਿੰਘ ਸਾਹਿਬ ਨੇ ਵੀ ਕੀਤਾ ਆਪਣੇ ਬਿਆਨਾਂ 'ਚ, ਕਿਉਂਕਿ ਮੈਂ ਰਿਪੋਰਟ ਨੂੰ ਐਲੈਬੋਰੇਟ ਕਰ ਰਿਹਾ ਤੇ ਮੈਂ ਉਸ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰ ਰਿਹਾ। ਉਹਨੂੰ ਸੰਪਰਕ ਕੀਤਾ ਜਾਂਦਾ ਹੈ ਕਿ ਤੈਨੂੰ ਅਸੀਂ ਕੁਹਾੜੇ ਦਾ ਦਸਤਾ ਬਣਾਉਣਾ ਚਾਹੁੰਦੇ ਹਾਂ, ਉਹਦੇ ਨਾਲ ਡੀਲ ਤੈਅ ਹੁੰਦੀ ਹੈ। ਉਸ ਤੋਂ ਬਾਅਦ ਉਹਨੂੰ ਮਾਝੇ ਦੇ ਇੱਕ ਸਾਬਕਾ ਅਕਾਲੀ ਆਗੂ ਦੇ ਹਵਾਲੇ ਕਰ ਦਿੱਤਾ ਜਾਂਦਾ, ਜਿੱਥੇ ਉਹ ਕਈ ਮਹੀਨਿਆਂ ਤੱਕ, ਅੱਜ ਤੱਕ ਉਸੇ ਅਕਾਲੂ ਅਕਾਲੀ ਆਗੂ ਦੇ ਕੋਲ ਹੀ ਰਹਿ ਰਿਹਾ ਗੁਰਪ੍ਰੀਤ ਸਿੰਘ। ਜਿੰਨੀਆਂ ਤੁਸੀਂ ਪੱਤਰਕਾਰ ਹੋ, ਆਪਣੇ ਤੌਰ ਤੇ ਇਨਵੈਸਟੀਗੇਟ ਵੀ ਕਰ ਸਕਦੇ ਹੋ, ਗੁਰਪ੍ਰੀਤ ਸਿੰਘ ਦੀਆਂ ਜਿੰਨੀਆਂ ਇੰਟਰਵਿਊਜ਼ ਹੋਈਆਂ ਉਸ ਅਕਾਲੀ ਆਗੂ ਦੇ ਘਰ 'ਚ ਹੋਈਆਂ, ਔਰ ਉਦੋਂ ਤੋਂ ਲੈ ਕੇ ਅੱਜ ਤੱਕ ਉਸੇ ਸਾਬਕਾ ਅਕਾਲੀ ਆਗੂ, ਜਦੋਂ ਮੈਂ ਸਾਬਕਾ ਕਹਿ ਰਿਹਾ ਸੰਕੇਤਕ ਤੌਰ ਤੇ ਤੁਸੀਂ ਸਮਝ ਜਾਓ ਵੀ ਉਹ ਕੌਣ ਹੈ, ਜਿਹੜਾ ਤਾਜ਼ਾ ਤਾਜ਼ਾ ਸਾਬਕਾ ਹੋਇਆ, ਉਹਦੇ ਘਰ 'ਚ ਹੀ ਰਹਿ ਰਿਹਾ। ਔਰ ਉੱਥੇ ਇਹ ਸਾਰੀ ਸਾਜ਼ਿਸ਼ ਰਚੀ ਜਾਂਦੀ ਹੈ ਕਿ ਤੂੰ ਇਹੋ ਜਿਹੇ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਲਾ। ਉਸ ਡੀਲ ਤਹਿਤ ਉਹ ਸਟੇਟਮੈਂਟ ਦਿੰਦਾ, ਇੰਟਰਵਿਊਜ਼ ਦਿੰਦਾ। ਔਰ ਸਭ ਤੋਂ ਵੱਡੀ ਗੱਲ, ਜਿਸ ਦਿਨ ਇਹ ਕਾਹਲੀ ਦੇ ਵਿੱਚ ਸਾਜ਼ਿਸ਼ ਤਹਿਤ ਜਿਹੜੀ ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ, ਉਹਦੀ ਬਦਲਾ ਲੈਣ ਲਈ ਬਦਲਾਖੋਰੀ ਦੀ ਨੀਅਤ ਦੇ ਨਾਲ ਤਿੰਨ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ। ਔਰ ਤਿੰਨ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਦੋ ਬੰਦੇ ਜਿਨ੍ਹਾਂ ਬਾਰੇ ਮੈਨੂੰ ਪਤਾ ਹੈ, ਇੱਕ ਰਘੁਜੀਤ ਸਿੰਘ ਵਿਰਕ, ਜਿਹਨੂੰ ਦੋ ਵਾਰ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ, ਧਾਰਮਿਕ ਸਜ਼ਾ, ਔਰ ਦੋਵੇਂ ਵਾਰੀ ਗਿਆਨੀ ਹਰਪ੍ਰੀਤ ਸਿੰਘ ਨੇ ਲਾਈ। ਹੁਣ ਦੱਸੋ ਮੈਰਿਟ ਕਿੱਥੇ ਹੈ? ਇੱਕ ਬੰਦੇ ਦੀ ਜਾਂਚ ਕਰ ਰਹੇ ਹੋ ਤੁਸੀਂ, ਜੇ ਮੈਰਿਟ ਤੇ ਕਰਨੀ, ਤੇ ਜਾਂਚ ਕੌਣ ਕਰ ਰਿਹਾ ਜਿਹਨੂੰ ਦੋ ਵਾਰੀ ਉਸੇ ਜਥੇਦਾਰ ਨੇ ਧਾਰਮਿਕ ਸਜ਼ਾ ਸੁਣਾਈ ਹੈ ਅਕਾਲ ਤਖਤ ਸਾਹਿਬ?